ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਸੀਗੇ ਘਰੇ ਤੇ ਸਾਡੇ ਕੋਲ ਸੀਗਾ ਅੱਜ ਮੇਲਾ ਪੀਰਾਂ ਦਾ, ਤੇ ਆਪਾਂ ਚੱਲ ਗਏ ਡੈਕੋਰੇਸ਼ਨ ਦਾ ਸਮਾਨ ਲੈਣ। ਨਾਲ ਚੱਲ ਗਿਆ ਸਾਬੀ ਕੁਵੈਤ ਵਾਲਾ। ਤੇ ਆਪਾਂ ਸਮਾਨ ਲੈਣ ਤੋਂ ਬਾਅਦ ਝਾੜੂ ਤੇ ਪੋਚਾ ਇੱਕ ਬਾਬਿਆਂ ਦੀ ਜਗ੍ਹਾ ਤੇ ਰੱਖਣ ਲਈ ਖਰੀਦਿਆ। ਉਸ ਤੋਂ ਬਾਅਦ ਗੁਬਾਰੇ ਲਗਾਏ ਗਏ, ਡੈਕੋਰੇਸ਼ਨ ਕੀਤੀ ਗਈ ਤੇ ਬਾਈ ਹੋਣੀ ਰੋਟੀਆਂ ਬਣਾ ਰਹੇ ਸੀਗੇ। ਬਹੁਤ ਵਧੀਆ ਕੰਮ ਆ ਇਹ, ਫੁਲਕੇ ਬਣਾ ਰਹੇ ਸੀ ਬਾਈ ਹੋਣੀ ਤੇ ਆਪਾਂ ਫਿਰ ਉਹਨਾਂ ਦੀ ਵੀਡੀਓ ਬਣਾਈ। ਇਹ ਵੀ ਇੱਕ ਵਿਰਾਸਤ ਆ ਪੰਜਾਬ ਦੀ। ਲੋਕ ਮੇਲਿਆਂ 'ਤੇ ਇਕੱਠੇ ਹੋਏ, ਗੱਲਾਂ ਬਾਤਾਂ ਕੀਤੀਆਂ। ਹਲਵਾਈ ਲੱਗੇ ਹੋਏ ਸਨ, ਕੜ੍ਹੀ, ਮਟਰ ਪਨੀਰ, ਦਾਲ, ਚੌਲ। ਫਿਰ ਆਪਾਂ ਲੰਗਰ 'ਤੇ ਕਰ ਰਹੇ ਸੀ ਸੇਵਾ ਸਫਾਈ ਦੀ ਤੇ ਉਹਨਾਂ ਲਈ ਚਾਹ ਪਾਣੀ ਤੇ ਪ੍ਰਸ਼ਾਦ ਲਿਆਂਦਾ ਬਾਬਿਆਂ ਦੇ ਲਈ। ਫਿਰ ਗਾਈਆਂ ਵੱਛੀਆਂ ਨੂੰ ਪਿਲਾਇਆ ਪਾਣੀ ਤੇ ਉਹਨਾਂ ਨੂੰ ਬੰਨ੍ਹਿਆ ਠੰਡੀ ਛਾਵੇਂ, ਕਿਉਂਕਿ ਹੁਣ ਗਰਮੀ ਹੋ ਜਾਂਦੀ ਬਹੁਤ ਜ਼ਿਆਦਾ। ਕਿਆ ਬਾਤ ਆ, ਚੱਕ ਦੇ। ਉਸ ਤੋਂ ਬਾਅਦ ਲੰਗਰ ਹੋ ਗਿਆ ਸ਼ੁਰੂ, ਭੋਗ ਗਿਆ ਲੱਗ। ਆਪਾਂ ਸੰਗਤ ਨੂੰ ਛਕਾਇਆ ਲੰਗਰ। ਲੰਗਰ ਛਕਾ ਕੇ ਫਿਰ ਆਪਾਂ ਹੋ ਗਏ ਵਿਹਲੇ, ਲੰਗਰ ਛਕ ਲਿਆ। ਲੱਕੀ ਇੰਸਟਾਗ੍ਰਾਮ ਸਟਾਰ ਵੀ ਪਹੁੰਚਿਆ ਹੋਇਆ ਸੀ। ਤੇ ਦੁਬਾਰਾ ਫੇਰ ਉਹਨਾਂ ਦੀ ਆਪਾਂ ਬਣਾਈ ਵੀਡੀਓ ਫੁਲਕੇ ਵਾਲਿਆਂ ਦੀ ਕਿ ਕਿੱਦਾਂ ਫੁਲਕਾ ਪੱਕਦਾ। ਦੇਖੋ ਜੀ, ਕਿੱਡਾ ਵੱਡਾ ਪੇੜਾ ਲੈ ਕੇ ਉਸ ਨੂੰ ਹੌਲੀ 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 ਹੱਥਾਂ 'ਤੇ ਕਿੰਨਾ ਵਧਾ ਵਧਾ ਕੇ ਫਿਰ ਰੋਟੀ ਜਿਹੜੀ ਉਹ ਫੁਲਕਾ ਤਿਆਰ ਹੁੰਦਾ। ਤੇ ਇਹ ਭਾਈ ਹੁਣੀ ਉੱਚੇ ਤੋਂ ਆ, ਰਹਿੰਦੇ ਕਿਤੇ ਹੋਰ ਵਾ, ਤੇ ਬਹੁਤ ਵਧੀਆ ਫੁਲਕੇ, ਰੁਮਾਲੀ ਫੁਲਕੇ ਇਹਨਾਂ ਨੂੰ ਕਿਹਾ ਜਾਂਦਾ, ਉਹ ਇਹ ਤਿਆਰ ਕਰਦੇ ਆ। ਤੇ ਲੰਗਰ ਤੇ ਬਿੱਟੇ ਚਾਚੇ ਹੋਣੀ ਕੇਲਿਆਂ ਦੀ ਸੇਵਾ, ਕਿਆ ਬਾਤ ਆ, ਕੇਲੇ। ਯਸ਼ਨ ਡੀਜੇ ਵੀ ਪਹੁੰਚ ਚੁੱਕਾ ਹੈ, ਯਸ਼ਨ ਡੀਜੇ ਵੀ ਪਹੁੰਚ ਗਿਆ। ਇੱਧਰ ਸਿੰਮੀ ਹੁਣੀ ਵੀ ਆ ਗਏ ਦੁਬਈ ਤੋਂ। ਲੈ ਵਿਪਨ, ਸਿੰਮੀ, ਓ ਮਾਈ ਗੌਡ, ਲੰਗਰ ਕੋਈ ਨਹੀਂ ਛੱਡਦੇ ਪਏ ਦੇ। ਪਰ ਆਹ ਦੇਖ ਲਓ, ਅੱਜ ਕੱਲ੍ਹ ਦੇ ਨਿੱਕੇ ਨਿੱਕੇ ਜਵਾਕ, ਜਿਨ੍ਹਾਂ ਦੀਆਂ ਮਾਵਾਂ ਇਹਨਾਂ ਨੂੰ ਕਹਿੰਦੀਆਂ ਨੇ ਕਿ ਕਾਕਾ ਮੋਬਾਈਲ ਨਹੀਂ ਲਈਦਾ, ਇਹਨਾਂ ਨੇ ਮੋਬਾਈਲ ਦੇ ਪੂਸੜੇ ਉਡਾ ਤੇ ਪੂਸੜੇ। ਤੇ ਭਾਈ ਹੁਣੀ ਮੋਬਾਈਲ ਤੇ ਜ਼ਰੂਰ। ਯਸ਼ਨ ਡੀਜੇ ਵਾਲਿਆਂ ਨੇ ਕੱਸ ਲਿਆ ਡੀਜੇ। ਤੇ ਉਸ ਤੋਂ ਬਾਅਦ ਹੋ ਗਿਆ ਜੀ ਨਕਲਾਂ ਦਾ ਪ੍ਰੋਗਰਾਮ ਸ਼ੁਰੂ। ਇੱਧਰ ਵਿਚਾਰ ਚਰਚਾ ਹੋਣ ਤੋਂ ਬਾਅਦ ਥੋੜ੍ਹੀ ਜਿਹੀ ਕਿ ਲੰਗਰ ਪਿਛਲੇ ਪਾਸੇ ਚਲਾ ਜਾਈਏ।
ਸਾਡੇ ਪਾਪਾ ਜੀ, ਬਹੁਤ ਬਹੁਤ ਸਾਰੀ ਬੇਅੰਤ ਮਾਇਆ ਸਾਡੇ ਗੱਦੀ ਨਸ਼ੀਨ ਦਾਤਾ ਜੀ ਨਾਂ ਤੇ, ਬਹੁਤ ਸਾਰੀ ਬੇਅੰਤ ਮਾਇਆ ਸਾਡੇ ਗੱਦੀ ਨਸ਼ੀਨ ਦਾਤਾ ਜੀ ਨਾਂ ਤੇ। ਆਇਓ ਸੰਗਤ।
ਅਮਰਜੀਤ ਸਿੰਘ ਝਿੱਕੀ ਤੋਂ, ਅਮਰਜੀਤ ਸਿੰਘ ਝਿੱਕੀ ਤੋਂ। ਹਾਂਜੀ, ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਸਿੰਮੀ ਦੁਬਈ ਤੋਂ, ਸਿੰਮੀ ਜੀ ਦੁਬਈ ਤੋਂ, ਵਿਪਨ ਤੇ ਰਾਣਾ ਜੀ ਉਹਨਾਂ ਦੇ ਨਾਂ ਤੇ ਬਹੁਤ ਸਾਰਾ ਮਾਣ। ਹਾਂਜੀ, ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ ਜੱਟ ਦੇ ਨਾਂ ਤੇ, ਜੱਟ ਦੇ ਨਾਂ ਤੇ ਤੇ ਕਾਲੀ ਸਰਪੰਚ, ਕਾਲੀ ਸਰਪੰਚ ਜੀ ਉਹਨਾਂ ਦੇ ਨਾਂ ਤੇ ਬਹੁਤ ਸਾਰਾ ਮਾਣ। ਹਾਂਜੀ, ਹੋਰ ਬਹੁਤ ਸਾਰੀ ਬੇਅੰਤ ਮਾਇਆ ਜੀ।
ਕਰੇ ਛਿੰਦਾ ਖਲਵਾੜੀਆ ਫਕੀਰੀ ਨੂੰ ਸਲਾਮ, ਸਾਰੇ ਫਕਰਾਂ
ਜੀ ਫਕਰਾਂ ਫਕੀਰਾਂ ਨਾਂ ਤੇ, ਜਿੰਨੀ ਵੀ ਪੰਡਾਲ ਦੇ ਵਿੱਚ ਸੰਗਤ ਬੈਠੀ ਹੈ, ਬਾਹਰ ਖੜੀ ਆ, ਪੰਡਾਲ ਤੋਂ ਇੱਕ ਵਾਰੀ ਸਾਡੇ ਸਾਰੇ ਇੱਕ ਵਾਰੀ ਉੱਤੇ ਨੂੰ ਹੱਥ ਕਰਕੇ। ਬਸ ਏਦਾਂ ਪਤਾ ਲੱਗਦਾ ਕਿ ਲੰਗਰ ਰੱਜ ਰੱਜ ਕੇ ਖਾਧਾ ਆ, ਨਹੀਂ ਵੱਜਦੀ। ਹਾਂਜੀ, ਬੇਅੰਤ ਮਾਇਆ ਸਾਡੀ ਕਾਲੀ ਸਰਪੰਚ ਸਾਹਿਬ ਵੱਲੋਂ ਸਾਡੇ ਰਾਜਾ ਸਾਹਿਬ ਮਜਾਰਾ ਜੀ ਦੇ ਨਾਂ ਤੇ, ਰਾਜਾ ਸਾਹਿਬ ਮਜਾਰਾ ਜੀ ਦੇ ਨਾਂ ਤੇ, ਤੇ ਬੇਅੰਤ ਮਾਇਆ ਸਾਈਆਂ ਨਾਂ ਤੇ, ਫਕਰਾਂ ਫਕੀਰਾਂ ਨਾਂ ਤੇ।
ਸੁਖਵੀਰ ਬਾਦਲ, ਸੁਖਵੀਰ ਬਾਦਲ ਜੀ ਉਹਨਾਂ ਦੇ ਨਾਂ ਤੇ, ਤੇ ਕਾਲੀ ਸਰਪੰਚ ਜੀ ਉਹਨਾਂ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੇ ਬੇਅੰਤ ਮਾਇਆ ਜੀ, ਲੱਕੀ ਇੰਸਟਾਗ੍ਰਾਮ ਸਟਾਰ ਲਖਨ।
ਲਖਨ, ਓ ਮਾਈ ਗੌਡ।
ਸੋਖਾ ਚੀਕਾ ਜੀ ਉਹਨਾਂ ਦੇ ਨਾਂ ਤੇ ਬਹੁਤ ਸਾਰਾ ਮਾਣ ਤੇ ਅਵਤਾਰ।
ਲੋਕਾ ਜੀ ਦੇ ਨਾਂ ਤੇ, ਤੇ ਹੋਰ ਬੇਅੰਤ ਮਾਇਆ ਸਾਬੀ ਕੁਵੈਤ ਵਾਲੇ ਨਾਂ ਤੇ, ਬਾਊ ਦੁਬਈ ਵਾਲੇ ਨਾਂ ਤੇ, ਤੇ ਬੌਬੀ ਮੰਡੀਲਾ ਵਾਲੇ ਨਾਂ ਤੇ, ਤੇ ਜੀਤਾ ਅਰਮਾਨੀਆ ਵਾਲੇ ਦੇ ਨਾਂ ਤੇ, ਤੇ ਸਾਡੇ ਕਾਲੀ ਸਰਪੰਚ ਸਾਹਿਬ ਵੱਲੋਂ ਇਹਨਾਂ ਦੇ ਸਾਰੇ ਸਾਡੇ ਦਾਨੀ ਸੱਜਣਾਂ ਨਾਂ ਤੇ, ਤੇ ਹੋਰ ਬੇਅੰਤ ਮਾਇਆ।
ਰਾਜ ਬੜੇ ਨੇ ਡੂੰਘੇ ਸੱਜਣਾ, ਪਾਈਆਂ ਏ ਸਲਵਾਰਾਂ ਦੇ।
ਲਓ ਜੀ, ਨਕਲਾਂ ਦਾ ਪ੍ਰੋਗਰਾਮ ਹੋ ਗਿਆ ਖਤਮ। ਆਪਾਂ ਕੀਤੇ ਭਾਂਡੇ ਇਕੱਠੇ, ਭਾਂਡੇ ਲੱਦੇ, ਕੱਲ੍ਹ ਨੂੰ ਲੰਗਰ ਤੇ ਵੀ ਲੈ ਕੇ ਜਾਣੇ ਸੀਗੇ, ਇਸ ਕਰਕੇ ਨਾਲ ਹੀ ਨਾਲ ਕੰਮ ਸਾਰਾ ਨਿਬੇੜ ਲਿਆ। ਤੇ ਨਾਲ ਹੀ ਨਾਲ ਸਾਰਾ ਕੰਮ ਨਿਬੇੜਨ ਤੋਂ ਬਾਅਦ ਆਪਾਂ ਜਾਣਾ ਸੀਗਾ ਦਵਾਈ ਲੈਣ ਘਰ ਵਾਲੀ ਦੀ, ਤੇ ਸਾਰੇ ਜਣੇ ਬੈਠ ਕੇ ਸਮਾਨ ਲੱਦ ਕੇ ਟਰਾਲੀ ਭਰ ਲਈ ਤੇ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ ਪੂਰੀਆਂ ਪ੍ਰੋਪਰ। ਤੇ ਆਪਾਂ ਚੱਲ ਗਏ ਦਵਾਈ ਲੈਣ ਬਾਬਾ ਲੱਖੋ ਤੋਂ। ਤੇ ਉੱਥੇ ਪਹੁੰਚਣ ਦੇ ਸਾਰ ਪਟਲਾਵਾ, ਪਟਲਾਵੇ ਤੋਂ ਬਾਬਾ ਲੱਖੋ ਸਕਰੂਲੀ ਵਾਲੇ 'ਚ ਪਹੁੰਚ ਗਏ। ਤੇ ਜਾਂਦੇ ਜਾਂਦੇ ਰਾਹ 'ਚ ਹੋ ਗਈ ਲੜਾਈ ਘਰ ਵਾਲੀ ਨਾਲ, ਕਹਿੰਦੀ ਲੰਗਰ ਛਕਣਾ, ਮੈਂ ਕਿਹਾ ਕੋਈ ਨਹੀਂ, ਛਕਾਣੇ ਲੰਗਰ। ਤੇ ਬਾਬੇ ਨੇ ਪੱਟੇ ਕੰਨ, ਜਿੱਥੇ ਦਵਾਈ ਲੈਣ ਜਾਂਦੇ ਉਹਨਾਂ ਦੇ, ਜਨਾਨੀਆਂ ਦੇ ਜਿੰਨੇ ਕੰਨ ਪੱਟੇ ਜਾਣ ਥੋੜ੍ਹੇ ਆ। ਤੇ ਫਿਰ ਖਾਧੇ ਲੰਗਰ। ਲੰਗਰ ਖਾਣ ਤੋਂ ਬਾਅਦ ਆਪਾਂ ਆ ਗਏ ਘਰ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ ਨਵੇਂ ਤਰੀਕੇ ਦੇ ਨਾਲ। ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you very much.